ਦੇਖੋ, ਮੈਂ ਕਹੂੰਗਾ ਜ਼ਬਰ ਦੇ ਖਿਲਾਫ ਇਹ ਲੋਕਾਂ ਦੀ ਜਿੱਤ ਆ। ਜਿਹੜੇ ਤਰੀਕੇ ਨਾਲ ਉਹਨੂੰ ਤਸ਼ੱਦਦ ਢਾਇਆ ਗਿਆ, ਉਹ 'ਤੇ ਉਹਨੂੰ ਨੰਗਾ ਕੀਤਾ ਗਿਆ ਸੀ, ਉਹਦੀਆਂ ਵੀਡੀਓ ਬਣਾ ਕੇ ਮੁੱਖ ਮੰਤਰੀ ਦੇਖਦਾ ਰਿਹਾ। ਇਹ ਉਹਦੇ ਖਿਲਾਫ ਜਿੰਨੇ ਮੇਰੇ, ਮੈਂ ਤਹਿ ਦਿਲੋਂ ਧੰਨਵਾਦ ਆ ਪੰਜਾਬ ਦੇ ਲੋਕਾਂ ਦਾ ਕਿ 29 ਨੂੰ ਵੱਡਾ ਇਕੱਠ, 3 ਨੂੰ ਇੰਨੀਆਂ ਰੋਕਾਂ ਲਾਈਆਂ, ਇੰਨਾ ਰੋਕਣ ਦੇ ਜਦੋਂ ਬੰਦੇ ਫੜ ਲਏ ਗਏ, ਬੰਦਿਆਂ ਨੂੰ ਕੁੱਟਮਾਰ ਕੀਤੀ, ਡਾਂਗਾਂ ਚਲਾਈਆਂ, ਬੈਰੀਕੇਡ ਲਾਏ, 3 ਨੂੰ ਲੋਕ ਪਹੁੰਚੇ ਸੀ। ਪਰ ਮੈਂ ਕਹਿੰਦਾ ਉਹਨਾਂ ਲੋਕਾਂ ਦੀ ਜਿੱਤ ਹੈ। ਇੱਥੋਂ ਪਤਾ ਲੱਗ ਜਾਣਾ ਚਾਹੀਦਾ ਸਰਕਾਰਾਂ ਨੂੰ, ਹਕੂਮਤਾਂ ਨੂੰ ਵੀ ਜਿੱਥੇ ਲੋਕ ਇਕੱਠੇ ਹੁੰਦੇ ਨੇ ਉੱਥੇ ਤੁਹਾਡੀਆਂ ਜ਼ਬਰ ਜ਼ੁਲਮ ਨਹੀਂ ਚੱਲੂਗਾ। ਤੇ ਇਹ ਆਵਾਜ਼ਾਂ ਵੀ ਨਹੀਂ ਦੱਬਣੀਆਂ, ਗੱਲ ਯਾਦ ਰੱਖਿਓ। ਜਿਵੇਂ ਤੁਸੀਂ ਭਾਨੇ ਦੀ ਆਵਾਜ਼ ਦੱਬਣ ਦੀ ਕੋਸ਼ਿਸ਼ ਕੀਤੀ, ਚੈਨੀ ਖੋਹਣ ਦੇ ਪਰਚੇ, ਫਿਰੌਤੀਆਂ ਦੇ ਪਰਚੇ, ਤੁਸੀਂ ਉਹਦੇ ਉੱਤੇ ਬਰਫਾਂ ਵਾਲੇ ਪਾਣੀ ਪਾਏ, ਬਰਫ ਦੇ ਛੱਲੀਆਂ ਲਟਾਇਆ, ਨੰਗੇ ਕਰਕੇ ਵੀਡੀਓ ਬਣਾਈਆਂ। ਜਿੱਡਾ ਮਰਜ਼ੀ ਜੁਰਮ ਢਾ ਲਓ, ਜ਼ੁਲਮ ਦਾ ਜਵਾਬ ਦੇਣੇ ਕੌਮ ਜਾਣਦੀ ਹੈ।
ਹੁਣ ਜਿਹੜਾ ਨਵਾਂ ਪਰਚਾ ਹੋਇਆ ਸੀ ਵਿੱਚ ਹੀ ਤੁਹਾਡੇ ਖਿਲਾਫ ਹੋਇਆ ਸੀਗਾ, ਉਹਦੇ ਬਾਰੇ ਕੀ ਕਹਿਣਾ ਹੈ?
ਹਾਂਜੀ,
ਜਿਹੜਾ ਨਵਾਂ ਪਰਚਾ ਹੋਇਆ ਤੁਹਾਡੇ ਖਿਲਾਫ ਹੋਇਆ ਸੀ
ਨਹੀਂ ਨਵੇਂ ਪਰਚੇ ਦਾ ਨਹੀਂ ਮੈਨੂੰ ਪਤਾ ਜੀ ਕੀ ਹੋਇਆ।
ਭਾਨੇ ਦੀਆਂ ਭੈਣਾਂ ਦੇ ਖਿਲਾਫ।
ਲੱਖਾ ਜੀ, ਅੱਗੇ ਅੱਗੇ ਜੋ ਇਸ ਤਰ੍ਹਾਂ ਜੋ ਅੱਗੇ ਜਿਵੇਂ ਪਹਿਲਾਂ ਭਾਨਾ ਸਿੱਧੂ ਕੰਮ ਕਰਦਾ ਰਿਹਾ, ਉਹ ਇਸ ਤਰ੍ਹਾਂ ਹੀ ਜਾਰੀ ਰੱਖੋ। ਲੱਖਾ ਸਿਧਾਣਾ ਟੀਮ ਅੱਗੇ ਜਾਰੀ ਰੱਖੂ ਕੰਮ ਜੀ ਇਹ।
ਮੈਂ ਕਹਿੰਦਾ ਸਾਡੀ ਸਾਰੀ ਟੀਮ ਹੈ, ਪਹਿਲਾਂ ਹੀ ਆਵਾਜ਼ ਦੇ ਚੁੱਕਿਆ ਵੀ ਅਸੀਂ ਤਾਂ ਮਰੇ ਪਏ ਸਿਵਿਆਂ 'ਚ ਵੀ ਬੋਲਾਂਗੇ ਯਾਰ, ਉੱਥੋਂ ਵੀ ਆਵਾਜ਼ ਹੈ ਪੰਜਾਬ ਲਈ ਗੂੰਜੂਗੀ। ਉਹ ਭਾਨਾ ਹੋਵੇ, ਲੱਖਾ ਹੋਵੇ, ਸਾਡਾ ਕੋਈ ਵੀ ਸਾਥੀ ਹੋਵੇ, ਕੋਈ ਵੀ ਪੰਜਾਬ ਲਈ ਲੜਨ ਵਾਲਾ ਬੰਦਾ ਹੋਵੇ।
ਪੰਜਾਬ ਦੇ ਲੋਕਾਂ ਨੇ ਵੱਡੇ ਪੱਧਰ ਤੇ ਸਾਥ ਦਿੱਤਾ ਤੁਹਾਡਾ, ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਮੈਂ ਕਹਿੰਦਾ ਯਾਰ ਮੇਰੇ ਕੋਲ ਕੋਈ ਸ਼ਬਦ ਨਹੀਂ ਹੈਗੇ, ਇਹ ਲੋਕ ਇੱਕ ਆਵਾਜ਼ ਤੇ ਆਉਂਦੇ ਆ। ਪਰ ਮੈਂ ਗੱਲ ਕਹਿਣੀ ਚਾਹੁੰਦਾ, ਸੁਣ ਲਓ ਧਿਆਨ ਨਾਲ। ਜਦੋਂ ਅਸੀਂ 3 ਤਰੀਕ ਨੂੰ ਮੂਹਰੇ ਪਹੁੰਚੇ ਨਾ ਉੱਥੇ ਸੜਕ ਦੇ ਉੱਤੇ, ਅਸੀਂ ਉਹ 400-500 ਜਾਣਾ ਸੀ, ਥੋੜ੍ਹੇ ਹੀ ਬੰਦੇ ਹਲੇ ਆਏ ਨਹੀਂ, ਪਿੱਛੇ ਆ ਰਹੇ ਸੀਗੇ। ਇੱਕ ADG ਹੈ ਜਗਰਿੰਦਰ ਸਿੰਘ ਢਿੱਲੋਂ, ਮੈਨੂੰ ਕਹਿੰਦਾ ਤੂੰ ਡਿਟੇਨ ਹੋ ਜਾ, ਤੇਰੀ ਗ੍ਰਿਫਤਾਰੀ ਪਾ ਦਿੰਦੇ, ਇਹਨਾਂ ਨੂੰ ਖੰਡਿਆ ਦਾਂਗੇ। ਮੈਂ ਕਿਹਾ ਇਹ ਗੱਲ ਕਿਸੇ ਨਾਲ ਹੋਰ ਨਾ ਕਰੋ, ਮੈਂ ਆਹ ਲੋਕਾਂ ਨੂੰ ਧੋਖਾ ਦੇਊਂਗਾ। ਜਿਹੜੇ ਬੰਦੇ ਅੱਜ ਇੱਕ ਬੋਲ ਤੇ ਹੱਕ ਤੇ ਸੱਚ ਲਈ ਆਏ ਆ, ਇਹਨਾਂ ਦੇ ਕੋਈ ਨਿੱਜ ਨਹੀਂ ਹੈਗੇ, ਇਹਨਾਂ ਦੇ ਕੋਈ ਨਿੱਜੀ ਲਾਲਚ ਨਹੀਂ, ਕੋਈ ਕੰਮ ਨੂੰ ਨਹੀਂ ਆਏ, ਇਹ ਜ਼ੁਲਮ ਦੇ ਖਿਲਾਫ ਉੱਠ ਕੇ ਆਏ ਆ। ਕਹਿੰਦਾ ਆਗੂ ਤਾਂ ਐਂ ਕਰਦੇ ਹੁੰਦੇ, ਨਿਰਬੰਧ ਹੋ ਜਾਂਦੇ ਹੁੰਦੇ ਆ। ਮੈਂ ਕਿਹਾ ਹੋਰ ਹੋਣਗੇ, ਅਸੀਂ ਤਾਂ ਆਏ ਆ, ਇਹਨਾਂ ਦੇ ਮੂਹਰੇ ਖੜ੍ਹ ਕੇ ਲੜਾਂਗੇ, ਡਾਂਗਾ ਮਾਰਨੀਆਂ ਡਾਂਗਾ ਮਾਰ ਦਿਓ, ਚੱਕ ਕੇ ਸੁੱਟਣਾ ਚੱਕ ਕੇ ਅੰਦਰ ਸੁੱਟ ਦਿਓ। ਸੋ ਇਹ ਗੱਲਾਂ ਮੈਨੂੰ ਤਾਂ ਇਹ ਗੱਲ ਕਹੀ ਤੀ, ਸੁਣਨ ਵਾਲੀ ਗੱਲ ਆ ਵੀ ਤੂੰ ਗ੍ਰਿਫਤਾਰੀ ਦੇ ਦੇ। ਜਿਹੜੇ ਸਾਡੇ ਹੋਰ ਕਿਸਾਨ ਆਗੂ ਸੀ ਉਹਨਾਂ ਨੂੰ ਕਹਿੰਦੇ, ਲੱਖਾ ਕਹਿੰਦਾ ਮੈਨੂੰ ਗ੍ਰਿਫਤਾਰ ਕਰ ਲਓ, ਕੋਈ ਗੱਲ ਨਹੀਂ। ਜਾਣੇ ਪਾੜਦੇ ਕਿਵੇਂ ਆ, ਨੀਤੀ ਕਿੰਨੀ ਖਤਰਨਾਕ ਆ। ਇੱਥੇ ਇੱਕ ਮੁੰਡਾ ਮੈਨੂੰ ਮਿਲਿਆ ਅਸਪਾਲਾਂ ਤੋਂ ਆ, ਕਹਿੰਦਾ ਬਾਈ ਜਦੋਂ ਅਸੀਂ ਪਹੁੰਚੇ ਨਾ ਉੱਥੇ ਮੋਰਚੇ 'ਚ, ਕਹਿੰਦਾ ਸਾਨੂੰ ਇੱਕ SP ਮਿਲਿਆ, ਕਹਿੰਦਾ ਯਾਰ ਤੁਸੀਂ ਐਵੇਂ ਭਾਨੇ ਦੇ ਮਗਰ ਤੁਰੇ ਫਿਰਦੇ ਆ, ਸਾਡੇ ਕੋਲ ਤਾਂ ਰਿਕਾਰਡ ਪਿਆ, ਸਾਡੇ ਕੋਲ ਰਿਕਾਰਡਿੰਗ ਪਈ ਹੈ, 2,90,000 ਰੁਪਈਆ ਕਹਿੰਦੇ ਕਿਸੇ ਨੇ ਭਾਨੇ ਦਾ ਮੜਵਾਇਆ ਸੀ, ਕਹਿੰਦੇ 2 ਲੱਖ ਰੁਪਈਆ ਉਹਨੂੰ ਦਵਾ ਦਾ, 90,000 ਭਾਨੇ ਨੇ ਰੱਖ ਲਿਆ। ਵੀ ਲੋਕਾਂ ਦੇ ਵਿੱਚੋਂ ਭਾਨੇ ਦੀ ਜਿਹੜੀ ਬਣੀ ਹੋਈ ਛੇ ਆ ਉਹ ਖਤਮ ਕਰੋ। ਇਹ ਉਹੀ ਗੱਲਾਂ ਮੈਂ ਬਾਰ-ਬਾਰ ਕਰਦਾ ਵੀ ਕਿਵੇਂ ਕਿਸੇ ਕਿਰਦਾਰ ਨੂੰ ਮਾਰਦੇ ਨੇ ਇਹ। ਇਸ ਕਰਕੇ ਸਾਡੇ ਲੋਕਾਂ ਨੂੰ ਸਮਝਣ ਦੀ ਲੋੜ ਆ ਵੀ ਪੁਲਿਸ ਤੁਹਾਨੂੰ ਡਰਾ ਕੇ ਵੀ, ਤੁਹਾਨੂੰ ਦਫਾੜ ਕਰਕੇ ਵੀ, ਤੁਹਾਡੇ ਬੰਦਿਆਂ ਖਿਲਾਫ ਏਜੰਡੇ ਵੀ ਚਲਾਉਂਦੇ ਆ, ਇੱਕ ਨੈਰੇਟਿਵ ਵੀ ਘੜਦੀ ਹੈ, ਵਰਤਾਂਤ ਸਿਰਜਦੀ ਹੈ, ਇਹ ਸਮਝਣ ਦੀ ਲੋੜ ਹੈ। ਅੱਜ ਦੀ ਜਿਹੜੀ ਜਿੱਤ ਹੈ, ਇਹ ਜ਼ਬਰ ਦੇ ਖਿਲਾਫ ਜਿੱਤ ਹੈ, ਇਹ ਜ਼ਬਾਨ ਬੰਦੀ ਦੇ ਖਿਲਾਫ ਜਿੱਤ ਹੈ। ਜਿਹੜਾ ਕਹਿੰਦਾ ਨਾ ਭਗਵੰਤ ਕਿ ਮੋਦੀ ਜ਼ਬਾਨਬੰਦੀ ਕਰ ਰਿਹਾ ਦਿੱਲੀ ਦੇ ਵਿੱਚ, ਇਹ ਪੰਜਾਬ ਜਿਹੜੀ ਜ਼ਬਾਨਬੰਦੀ ਕਰ ਰਿਹਾ ਸੀ, ਇਹ ਉਹਦੇ ਖਿਲਾਫ ਲੋਕਾਂ ਨੇ ਅੱਜ ਮੋਹਰ ਲਾਤੀ ਕਿ ਜ਼ਬਾਨਬੰਦੀ ਪੰਜਾਬ 'ਚ ਨਹੀਂ ਹੋਣੀ, ਜਿੰਨਾ ਮਰਜ਼ੀ ਜ਼ੋਰ ਲਾ ਲਈ।
ਵੀ ਜੀ ਜਿਹੜੇ
ਇੱਕ ਲੱਖਾਂ ਨੇ ਮੈਨੂੰ ਪਤਾ, ਮੈਂ ਤਾਂ ਹੁਣ ਰਿਹਾਈ ਵਾਲੀ ਗੱਲ ਸਾਹਮਣੇ ਆਈ, ਉਹ ਤੁਹਾਡੇ ਸਾਹਮਣੇ ਆਈ ਹੈ। ਬਾਈ ਮੇਰੀ ਭਾਨੇ ਨਾਲ ਗੱਲ ਹੋ ਗਈ, ਭਾਨਾ ਗੱਡੀ 'ਚ ਬੈਠਾ, ਮੈਂ ਨਾਲ ਗੱਲ ਤੁਹਾਡੇ ਵੀ ਕਰਾ ਲਵਾਂ, ਸਪੀਕਰ ਤੇ ਲਾ ਹੀ ਇੱਕ ਮਿੰਟ ਖੜ ਜਾਓ ਆਪਾਂ ਸਾਰਿਆਂ ਨੂੰ, ਇੱਕ ਮਿੰਟ। ਹੈਲੋ ਭਾਨੇ, ਮੈਂ ਨਾ ਫੋਨ ਤੇਰਾ ਸਪੀਕਰ ਤੇ ਲਾਇਆ ਹੋਇਆ, ਸੰਗਤ ਸੁਣਨਾ ਚਾਹੁੰਦੀ ਆ, ਕਹਿੰਦੇ ਰਾਹ ਚੋਂ ਨਾ ਮੋੜ ਕੇ ਲੈ ਜਾਣ, ਦੱਸੀ ਕਿੱਥੇ ਜੇ ਆ ਗਿਆ?
ਹਾਂ ਸਹੀ ਹੈ।
ਹਾਂ, ਮੈਂ ਰਾਹ 'ਚ ਧੂਰੀ ਨਿਕਲਿਆ ਆਪਣਾ, ਧੂਰੀ ਪਹੁੰਚ ਗਏ ਧੂਰੀ।
ਬੋਲੇ ਬਾਈ ਇੱਕ ਮਿੰਟ ਚਾਹੁੰਦਾ ਡਰਾ ਕੇ, ਧਮਕਾ ਕੇ, ਕਟਾ ਕੇ, ਵੀਡੀਓ ਬਣਾ ਕੇ, ਨੰਗੇ ਕਰਾ ਕੇ, ਸੀਸ ਨਾਲ ਤਸ਼ੱਦਦ ਕਰਾ ਕੇ ਜ਼ਬਾਨਬੰਦੀ ਕਰਨੀ ਚਾਹੁੰਦਾ ਸੀ।
ਸਪੈਸ਼ਲ ਆ ਜੂ ਫੋਟੋ।
ਉਹਦੇ ਮੋਹਰ ਆ ਪੰਜਾਬ ਦੇ ਲੋਕਾਂ ਦਾ ਵੀ ਭਗਵੰਤ ਭੁੱਲ ਜਾ, ਇਹ ਪੱਤਾ ਮਾਰਦੇ ਪੱਤਾ ਵੀ ਤੂੰ ਜ਼ਬਾਨਬੰਦੀ ਕਰ ਦੇ। ਪਰ ਮੈਂ ਤਹਿ ਦਿਲੋਂ ਧੰਨਵਾਦ ਆ ਤੁਹਾਡਾ, ਪੰਜਾਬ ਦੇ ਲੋਕਾਂ ਦਾ, ਕਿ ਜਿਨ੍ਹਾਂ ਨੇ ਬਹੁਤ ਕੁਝ ਝੱਲਿਆ ਵੀ, ਥਾਣੇ 'ਚ ਵੀ ਬੰਦ ਕੀਤਾ ਗਿਆ, ਡਰਾਵੇ ਵੀ ਦਿੱਤੇ ਗਏ, ਡਾਂਗਾਂ ਵੀ ਮਾਰੀਆਂ ਗਈਆਂ, ਬੈਰੀਕੇਡ ਵੀ ਲਾਏ, ਪਰ ਤੁਸੀਂ ਪੰਜਾਬ ਦੇ ਯੋਧੇ ਦਿਖਾ ਦਿੱਤਾ 3 ਤਰੀਕ ਨੂੰ ਕਿ ਜਦੋਂ ਪੰਜਾਬ ਧਾਰ ਲੈਂਦਾ, ਜਦੋਂ ਇੱਕ ਵਾਰੀ ਮਿੱਥ ਕੇ ਘਰ ਤੋਂ ਤੁਰ ਪੈਂਦੇ ਆ ਪੰਜਾਬ ਦੇ ਲੋਕ, ਫਿਰ ਕੋਈ ਰੋਕਾਂ ਨੂੰ ਰੋਕ ਨਹੀਂ ਸਕਦੀਆਂ। ਬੋਲੇ ਸੋ ਨਿਹਾਲ। ਇਸ ਤੋਂ ਹੀ ਮੇਰੀ ਬੇਨਤੀ ਆ ਬਾਈ ਕਿ ਜਿੰਨਾ ਆਪਾਂ ਬੈਠਣਾ ਖੜਦੇ ਹਲੇ ਆਪਾਂ ਜਾਣਾ ਨਹੀਂ ਬਾਈ ਬਣ ਕੇ। ਹਾਂ
ਬਾਈ ਲੱਕੇ ਬਾਈ ਇੱਥੇ ਆਊ।
10 ਮਿੰਟ ਇੱਥੇ ਆਪਾਂ ਗੱਲਾਂ ਬਾਤਾਂ ਕਰਦੇ ਆ, ਇੰਨੇ ਉਹ ਆ ਹੀ ਜਾਣਾ ਉਹਨੇ, ਕੋਈ ਗੱਲ ਨਹੀਂ। ਤੁਹਾਨੂੰ ਬੇਨਤੀ ਆ ਕਿ ਤੁਸੀਂ ਵੈਸੇ ਉਹ ਮੇਰੀ ਗੱਲ ਜਿਹੜੀ ਹੋਈ ਆ, ਆਪਾਂ ਸਾਰੇ ਇੱਕ ਮਿੰਟ ਇਹ ਤਸੱਲੀ ਹੋਈ ਸਾਰਿਆਂ ਦੀ, ਖੜ ਜਾਓ, ਮੈਂ ਅਮਨੇ ਨੂੰ ਫੋਨ ਲਾਉਣਾ। ਖੜਾ ਖੜੋ ਬਾਈ, ਬੋਲਿਓ ਨਾ ਓਏ, ਆਪਾਂ ਨੂੰ ਤਸੱਲੀ ਹੋ ਜੇ ਇੱਕ ਵਾਰੀ।
ਬਾਈ ਸ਼ਾਰਟ ਮਾਰ
ਖੜ ਜਾਓ। ਹੈ
ਦੂਜੇ ਚੈਨਲ ਗਲਤ ਹੈ ਨਾ ਕਿ ਫੋਨ ਆ ਰਿਹਾ।
ਰਾਹ ਚੋਂ ਮੁੜ, ਇੱਕ ਮਿੰਟ, ਹੈਲੋ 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 ਭਾਨੇ, ਮੈਂ ਨਾ ਫੋਨ ਤੇਰਾ ਸਪੀਕਰ ਤੇ ਲਾਇਆ ਹੋਇਆ, ਸੰਗਤ ਸੁਣਨਾ ਚਾਹੁੰਦੀ ਆ, ਕਹਿੰਦੇ ਰਾਹ ਚੋਂ ਨਾ ਮੋੜ ਕੇ ਲੈ ਜਾਣ, ਦੱਸੀ ਕਿੱਥੇ ਜੇ ਆ ਗਿਆ?
ਜਾਂਦੇ ਨਹੀਂ, ਜਾਂਦੇ। ਹਾਂ ਸਹੀ।
ਹਾਂ, ਮੈਂ ਰਾਹ 'ਚ ਧੂਰੀ ਨਿਕਲੇ ਆਪਣਾ, ਧੂਰੀ ਪਹੁੰਚ ਗਏ ਧੂਰੀ।
ਬੋਲੇ।
ਬਾਈ, ਇੱਕ ਮਿੰਟ ਧਿਆਨ ਨਾਲ ਸੁਣ ਲਓ।
ਬਾਈ, ਕਿਉਂ ਯਾਰ ਤੂੰ
ਅੱਜ ਤਾਂ ਇੱਕ ਗੱਲ ਤੇ ਮੋਹਰ ਲਾਤੀ ਪੱਕੀ ਪੰਜਾਬ ਦੇ ਲੋਕਾਂ ਨੇ ਵੀ ਜਿਹੜੀ ਜ਼ਬਾਨਬੰਦੀ ਭਗਵੰਤ ਕਰਨੀ ਚਾਹੁੰਦਾ ਹੈ, ਡਰਾ ਕੇ, ਧਮਕਾ ਕੇ, ਕਟਾ ਕੇ, ਵੀਡੀਓ ਬਣਾ ਕੇ, ਨੰਗੇ ਕਰਾ ਕੇ, ਸੀਆਈਏ ਸਟਾਫ ਤਸ਼ੱਦਦ ਕਰਾ ਕੇ ਜ਼ਬਾਨਬੰਦੀ ਕਰਨੀ ਚਾਹੁੰਦਾ ਸੀ, ਉਹਤੇ ਮੋਹਰ ਆ ਪੰਜਾਬ ਦੇ ਲੋਕਾਂ ਨਾਲ ਵੀ ਭਗਵੰਤ ਭੁੱਲ ਜਾ, ਇਹ ਪੱਤਾ ਪਾੜ ਦੇ ਪੱਤਾ ਵੀ ਤੂੰ ਜ਼ਬਾਨਬੰਦੀ ਕਰ ਦੇ।
ਸਪੈਸ਼ਲ ਆ ਜੂ ਫੋਟੋ।
ਪਰ ਮੈਂ ਤਹਿ ਦਿਲੋਂ ਧੰਨਵਾਦ ਆ ਤੁਹਾਡਾ, ਪੰਜਾਬ ਦੇ ਲੋਕਾਂ ਦਾ, ਕਿ ਜਿਨ੍ਹਾਂ ਨੇ ਬਹੁਤ ਕੁਝ ਝੱਲਿਆ ਵੀ, ਥਾਣੇ 'ਚ ਵੀ ਬੰਦ ਕੀਤਾ ਗਿਆ, ਡਰਾਵੇ ਵੀ ਦਿੱਤੇ ਗਏ, ਡਾਂਗਾਂ ਵੀ ਮਾਰੀਆਂ ਗਈਆਂ, ਬੈਰੀਕੇਡ ਵੀ ਲਾਏ, ਪਰ ਤੁਸੀਂ ਪੰਜਾਬ ਦੇ ਯੋਧੇ ਦਿਖਾ ਦਿਓ 3 ਤਰੀਕ ਨੂੰ ਕਿ ਜਦੋਂ ਪੰਜਾਬ ਧਾਰ ਲੈਂਦਾ ਹੈ, ਜਦੋਂ ਇੱਕ ਵਾਰੀ ਮਿੱਥ ਕੇ ਘਰ ਤੋਂ ਤੁਰ ਪੈਂਦੇ ਆ ਪੰਜਾਬ ਦੇ ਲੋਕ, ਫਿਰ ਕੋਈ ਰੋਕਾਂ ਨੂੰ ਰੋਕ ਨਹੀਂ ਸਕਦਾ। ਹੁਣ ਪੈਸੇ ਮੁੱਕ ਗਏ ਜਥੇਬੰਦੀਆਂ ਕੋਲੋਂ, ਹੁਣ ਫੰਡ ਇਕੱਠਾ ਕਰਨ ਦੇ ਵਾਲੇ ਦਿੱਲੀ ਨੂੰ ਚੱਲ ਪਏ। ਹੁਣ ਇਹ ਜਿਹੜੇ ਏਜੰਡੇ ਨੇ ਜਾਂ ਇਹ ਸੜਕਾਂ ਤੇ ਬਹਿ ਜਾਂਦੇ ਨੇ ਯਾਰ, ਇਹ ਲੋਕਾਂ ਨੂੰ ਤੰਗ ਕਰਦੇ ਨੇ ਯਾਰ। ਤੁਸੀਂ ਹੁਣ ਨਾ, ਮੈਂ ਕੱਲ੍ਹ ਇੱਕ ਵੀਡੀਓ ਦੇਖ ਰਿਹਾ ਸੀਗਾ, ਕੋਈ ਪਰਿਵਾਰ ਜਾ ਰਿਹਾ ਗੱਡੀ ਤੇ, ਉਹ 13 ਮਹੀਨੇ ਪਹਿਲਾਂ ਦਿੱਲੀ ਬੈਠੇ ਦੇ 700 ਬੰਦਾ ਮਾਰਿਆ ਗਿਆ, ਜਾਂ ਅੱਜ ਵੀ ਪਰਚੇ ਚੱਲੀ ਜਾਂਦੇ ਆ ਕਈ ਬੰਦਿਆਂ ਦੇ ਉੱਤੇ। ਉਹਨਾਂ ਬੰਦਿਆਂ ਦਾ ਕੀ ਕਸੂਰ ਆ? ਲੜ ਕਿਹਦੀ ਖਾਤਰ ਰਹੇ ਆ ਬਈ? ਉਹਨਾਂ ਦਾ ਕੋਈ ਨਿੱਜੀ ਰੌਲਾ ਕਿ ਘਰ ਦਾ ਰੌਲਾ ਹੈ? ਕੋਈ ਆਪਣੇ ਵੱਟ ਦੀ, ਕੋਈ ਖਾਲ ਦਾ ਰੌਲਾ ਉਹਨਾਂ ਦਾ? ਲੜਾਈ ਤਾਂ ਜਿਹੜੇ ਹਮਲੇ ਆ ਰਹੇ ਨੇ, ਨਿਊ ਵਰਲਡ ਆਰਡਰ ਦੀਆਂ ਨੀਤੀਆਂ ਆ ਗਈਆਂ, ਨਿਊ ਐਜੂਕੇਸ਼ਨ ਪਾਲਿਸੀਆਂ ਆ ਗਈਆਂ, ਤੁਹਾਨੂੰ ਜਮਾਂ ਤਬਾਹ ਕਰ ਦਿੱਤਾ ਗਿਆ। ਚੰਡੀਗੜ੍ਹ ਦੇ ਵਿੱਚ 80% ਇਹ ਕਹਿੰਦੇ ਜਿਹੜੇ ਚੰਡੀਗੜ੍ਹ ਦੇ ਜੰਮਪਲ ਨੂੰ ਨੌਕਰੀਆਂ ਮਿਲਣਗੀਆਂ। ਹੁਣ ਚੰਡੀਗੜ੍ਹ 'ਚ ਕੌਣ ਰਹਿ ਰਿਹਾ ਇਸ ਵੇਲੇ? ਪੰਜਾਬੀ ਤਾਂ ਹੈ ਹੀ ਨਹੀਂ ਨਾ, ਹਰਿਆਣੇ ਵਾਲੇ ਆ, ਸਾਰਾ ਹਿਮਾਚਲ ਤੇ ਯੂਪੀ ਬੈਠਾ ਹੈ। 60 ਤੇ 40 ਦਾ ਅਨੁਪਾਤ ਸੀਗਾ ਚੰਡੀਗੜ੍ਹ ਦਾ। 60% ਹਿੱਸਾ ਪੰਜਾਬ ਦਾ, 40% ਹਿੱਸਾ ਹਰਿਆਣੇ ਦਾ ਸੀ, ਉਹ ਖਤਮ ਕਰਤਾ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚੋਂ ਪੰਜਾਬ ਨੂੰ ਕੱਢਤਾ, ਡੈਮਾਂ ਦੇ ਪ੍ਰਬੰਧ ਪੰਜਾਬ ਕੋਲੋਂ ਖੋਹ ਲਏ, ਪਾਣੀ ਸਾਡਾ ਖੋਹ ਕੇ ਲੈ ਗਏ, ਬੋਲੀ ਸਾਡੀ ਮਾਰੀ ਜਾਂਦੇ, ਇਤਿਹਾਸ ਸਾਡਾ ਮਿਟਾਈ ਜਾਂਦੇ ਆ, ਠੀਕ ਹੈ ਨਾ, ਸਾਡੀ ਜਵਾਨੀ ਮਾਰੀ ਜਾਂਦੇ। 46 ਦਾ 124 ਤੋਂ, ਜਨਵਰੀ ਤੋਂ ਉੱਤਰਾਖੰਡ ਦੇ ਮੁੱਖ ਮੰਤਰੀ ਦਾ ਉਹਨੇ ਕਾਨੂੰਨ ਬਣਾਤਾ ਉੱਤਰਾਖੰਡ ਦੇ ਮੁੱਖ ਮੰਤਰੀ ਨੇ ਵੀ ਕੋਈ ਵੀ ਬਾਹਰੋਂ ਬੰਦਾ ਆ ਕੇ ਉੱਤਰਾਖੰਡ ਦੇ ਵਿੱਚ ਇੱਕ ਗਿੱਠ ਜ਼ਮੀਨ ਨਹੀਂ ਖਰੀਦ ਸਕਦਾ। ਇਹ ਕਾਨੂੰਨ ਹਿਮਾਚਲ 'ਚ ਵੀ ਹੈਗਾ। ਆਪਾਂ ਰਾਜਸਥਾਨ ਜਾ ਵੜਿਓ, ਤੁਸੀਂ ਜ਼ਮੀਨ ਨਹੀਂ ਖਰੀਦ ਸਕਦੇ। ਉੱਥੇ ਹੈ ਕੀ ਨਾ, ਰੇਤਾ ਹੀ ਹੈ। ਕੀ ਇਹ ਕਾਨੂੰਨ ਪੰਜਾਬ 'ਚ ਨਹੀਂ ਬਣ ਸਕਦਾ ਵੀ ਕੋਈ ਬਾਹਰੋਂ ਬੰਦਾ ਆ ਕੇ ਪੰਜਾਬ ਜ਼ਮੀਨ ਨਾ ਖਰੀਦ ਸਕੇ ਬਈ? ਜੇ ਕਾਨੂੰਨ ਹਿਮਾਚਲ 'ਚ ਹੈ, ਜੇ ਕਾਨੂੰਨ ਉੱਤਰਾਖੰਡ